ਖਬਰਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਸੁਬਾਹ ਚੜ੍ਹਦੇ ਹੀ Congress ਦੀ ਹਾਈ ਕਮਾਂਡ ਵੱਲੋਂ ਵੱਡਾ ਉਲਟਫੇਰ ਕਰ ਦਿੱਤਾ ਗਿਆ। ਪੰਜਾਬ ਦੇ ਪੁਰਾਣੇ ਇੰਚਾਰਜ ਨੂੰ ਹਟਾ ਕੇ ਨਵਾਂ ਇੰਚਾਰਜ ਲਗਾ ਦਿੱਤਾ ਗਿਆ। ਚਰਚਾ ਦਾ ਵਿਸ਼ਾ ਬਣ ਗਏ ਨੇ ਕਿ ਨਵੇਂ ਇੰਚਾਰਜ ਬਘੇਲ ਵੱਲੋਂ ਵੱਡੇ ਫੈਸਲੇ ਲਏ ਜਾਣਗੇ, ਵੱਡੇ ਉਲਟਫੇਰ ਕੀਤੇ ਜਾਣਗੇ, ਪੰਜਾਬ ਦੇ ਵਿਧਾਇਕਾਂ, ਪੰਜਾਬ ਦੇ ਸਾਂਸਦਾਂ ਨੂੰ ਡਿਊਟੀਆਂ ਦਿੱਤੀਆਂ ਜਾਣਗੀਆਂ ਅਤੇ ਨਵਾਂ ਪ੍ਰਧਾਨ ਵੀ ਬਣਾਇਆ ਜਾਵੇਗਾ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਤੱਕ, ਅਤੇ ਉਹੀ ਚਿਹਰਾ ਪੰਜਾਬ ਦੇ ਵਿੱਚ ਐਜ਼ ਏ ਮੁੱਖ ਮੰਤਰੀ ਦਾ ਚਿਹਰਾ ਹੋਵੇਗਾ। ਉਹਦੇ ਨਾਮ ਤੇ ਹੀ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਲੜੀਆਂ ਜਾਣਗੀਆਂ। ਜੇ ਗੱਲ ਕਰੀਏ Congress ਦੇ ਰਿਕਾਰਡ ਦੀ, Congress ਦੇ ਇਹਨਾਂ ਵੱਡੇ ਆਗੂਆਂ ਦੀ, ਇਹਨਾਂ ਨੇ ਇੱਕ ਦੂਜੇ ਦੀਆਂ ਲੱਤਾਂ ਖਿੱਚਣ ਤੋਂ ਇਲਾਵਾ ਹੋਰ ਕੁਝ ਵੀ ਨਹੀਂ ਕੀਤਾ। ਯਾਨੀ ਕਿ ਜਸਟ ਗੱਲ ਹੀ ਕੀਤੀ ਸੀ ਜਿਮਨੀ ਚੋਣਾਂ ਦੇ ਵਿੱਚ ਰਾਜਾ ਵੜਿੰਗ ਨੇ ਕਿ ਜੇਕਰ ਗਿੱਦੜਬਾਹਾ ਹਲਕੇ ਦਾ ਮੁੱਖ ਮੰਤਰੀ ਬਣ ਜਾਂਦਾ ਹੈ ਤੇ ਉਹ ਪਿੰਡਾਂ ਦੇ ਵਿੱਚ ਵੱਧ ਤੋਂ ਵੱਧ ਕੰਮ ਕਰਵਾਵੇਗਾ ਤੇ ਹਰ ਘਰ ਦੇ ਵਿੱਚ ਨੌਕਰੀ ਮਿਲੇਗੀ। ਯਾਨੀ ਕਿ ਜਸਟ ਉਹਨੇ ਕਿਹਾ ਹੀ, ਸੁਖਜਿੰਦਰ ਸਿੰਘ ਰੰਧਾਵਾ ਤੱਤੇ ਹੋ ਗਿਆ। ਉਹਨਾਂ ਕਿਹਾ ਕਿ ਪਹਿਲਾਂ ਵਿਧਾਨ ਸਭਾ ਦੀ ਚੋਣਾਂ ਤਾਂ ਆ ਲੈਣ, ਹਾਲੇ ਸਾਡੇ ਕੋਲ ਤਾਂ ਜਿਮਨੀ ਚੋਣਾਂ ਵੀ ਚਾਰ ਨਹੀਂ ਜਿੱਤੀਆਂ, ਚਾਰ ਹਲਕਿਆਂ ਨੂੰ ਜਿੱਤੀਆਂ ਜਾਣੀਆਂ, ਭਾਵੇਂ ਹਲਕਾ ਬਰਨਾਲੇ ਦੇ ਵਿੱਚੋਂ Congress ਪਾਰਟੀ ਵੱਲੋਂ ਜਿਮਨੀ ਚੋਣ ਜਿੱਤੀ ਗਈ। ਉਦੋਂ ਪ੍ਰਤਾਪ ਸਿੰਘ ਬਾਜਵਾ ਜਿਹੜੇ ਨੇ ਉਹ ਆਪ ਅੱਡੀ ਚੋਟੀ ਦਾ ਜ਼ੋਰ ਲਗਾ ਰਹੇ ਨੇ। ਜਿਸ ਤਰ੍ਹਾਂ ਉਹਨਾਂ ਨੇ ਜਾਲ ਵਿਛਾਇਆ ਸੀ, ਹਾਈ ਕਮਾਂਡ ਦੇ ਨਾਲ ਸਿੱਧੀ ਗੱਲਬਾਤ ਹੈ ਪ੍ਰਤਾਪ ਸਿੰਘ ਬਾਜਵਾ ਦੀ। Charanjit singh Channi, Sukhjinder Singh Randhawa ਤੇ ਰਾਜਾ ਵੜਿੰਗ ਨੂੰ ਜਿਹੜੀ ਲੋਕ ਸਭਾ ਦੀ ਟਿਕਟ ਦਿਵਾਉਣੀ ਤੇ ਸੁਖਪਾਲ ਸਿੰਘ ਖਹਿਰਾ ਨੂੰ, ਉਹ ਸਭ ਤੋਂ ਵੱਡੀ ਚਾਲ ਖੇਡੀ ਗਈ ਪ੍ਰਤਾਪ ਸਿੰਘ ਬਾਜਵਾ ਦੇ ਦੁਆਰਾ ਵੀ ਇਹ ਸਾਂਸਦ ਬਣ ਜਾਣਗੇ। ਉਸ ਤੋਂ ਪੈ ਕਹਿ ਦੇ ਉਸ ਤੋਂ ਬਾਅਦ ਕਹਿ ਦੇਣਗੇ ਭਾਈ ਇਹ ਤਾਂ ਸਾਂਸਦ ਨੇ ਤੇ ਜਿਹੜਾ ਹੈ ਐਜ਼ ਏ ਪ੍ਰਧਾਨ ਮੈਂ ਬਣਾਂਗਾ, ਐਜ਼ ਏ ਮੁੱਖ ਮੰਤਰੀ ਦਾ ਚਿਹਰਾ ਮੈਂ ਹੋਵਾਂਗਾ। ਲੇਕਿਨ ਪ੍ਰਤਾਪ ਸਿੰਘ ਬਾਜਵਾ, ਸੁਖਜਿੰਦਰ ਸਿੰਘ ਰੰਧਾਵਾ ਅਤੇ ਰਾਜਾ ਵੜਿੰਗ ਅਤੇ ਸੁਖਪਾਲ ਸਿੰਘ ਖਹਿਰਾ ਦੀਆਂ ਆਸਾਂ ਦੇ ਉੱਪਰ ਪਾਣੀ ਫਿਰ ਗਿਆ ਹੈ। ਅਜਿਹਾ ਨਹੀਂ ਹੋਵੇਗਾ। ਰਾਜਾ ਵੜਿੰਗ ਦੀ ਛੁੱਟੀ ਹੈ, ਇਹ ਲਗਭਗ ਤੈਅ ਹੋ ਚੁੱਕਿਆ ਹੈ ਨੜਿੰਨਵੇਂ ਪਰਸੈਂਟ। ਕਿਉਂ? ਕਿਉਂਕਿ ਹਵਾਵਾਂ ਜਿਹੜੀਆਂ ਨੇ ਉਹ ਫੇਵਰ ਨਹੀਂ ਕਰ ਰਹੀਆਂ ਰਾਜਾ ਵੜਿੰਗ ਦੀ, ਕਿਉਂਕਿ ਰਾਜਾ ਵੜਿੰਗ ਦੀ ਖੁਦ ਦੀ ਪਤਨੀ ਹਾਰੀ ਹੈ। ਜੇਕਰ ਪ੍ਰਧਾਨ ਪ੍ਰਧਾਨ ਦੀ ਪਤਰੀ ਪਤਨੀ ਹੀ ਹਾਰ ਜਾਵੇ ਜਿਮਨੀ ਚੋਣ, ਤਾਂ ਇਸ ਤੋਂ ਵੱਡੀ ਜਿਹੜੀ ਇਨਸਲਟ ਦੀ ਗੱਲ ਕੀ ਹੁੰਦੀ ਹੈ। ਇਸ ਲਈ ਨਵੇਂ ਬਣੇ ਇੰਚਾਰਜ ਬਘੇਲ ਵੱਲੋਂ ਹੁਣ ਸਿਸਟਮ ਦੇਖਿਆ ਜਾ ਰਿਹਾ ਹੈ ਕਿ ਕਿਸ ਨੂੰ ਬਣਾਇਆ ਜਾਵੇ ਪਾਰਟੀ ਦਾ ਪ੍ਰਧਾਨ। ਉਸ ਤੋਂ ਬਾਅਦ ਕੋਈ ਫੇਰ ਫੇਰ ਬਦਲ ਨਹੀਂ ਹੋਵੇਗਾ, ਉਹੀ ਪ੍ਰਧਾਨ ਜਿਹੜਾ ਹੈ ਮੁੱਖ ਮੰਤਰੀ ਦਾ ਚਿਹਰਾ ਹੋਵੇਗਾ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਤੇ।
ਅੱਖ ਹੈ Charanjit singh Channi ਤੇ। Charanjit singh Channi ਜਿਹੜੇ ਨੇ ਅਨੁਸੂਚਿਤ ਜਾਤੀ ਭਾਈਚਾਰੇ ਤੋਂ ਬਿਲੋਂਗ ਕਰਦੇ ਨੇ, ਚੌਂਤੀ ਹਲਕੇ ਨੇ। ਜੇਕਰ ਪ੍ਰਧਾਨ ਬਣਾ ਦਿੱਤਾ ਜਾਂਦਾ ਹੈ, ਜੇਕਰ ਐਜ਼ ਏ ਮੁੱਖ ਮੰਤਰੀ ਦਾ ਚਿਹਰਾ ਹੁਣ ਤੋਂ ਹੀ ਐਲਾਨ ਦਿੱਤਾ ਜਾਂਦਾ ਹੈ, ਤਾਂ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਜਿਹੜੀਆਂ ਨੇ ਉਹ ਕਾਂਗਰਸ ਪਾਰਟੀ ਵਾਸਤੇ ਜਿੱਤਣੀਆਂ ਵੀਹ ਤੋਂ ਪੱਚੀ ਪਰਸੈਂਟ ਆਸਾਨ ਹੋ ਜਾਣਗੀਆਂ। ਇਸ ਵਿੱਚ ਆਪਾਂ ਕਿੰਤੂ ਅਤੇ ਪਰੰਤੂ ਨਹੀਂ ਕਰ ਸਕਦੇ, ਕਿਉਂਕਿ ਰੋਟੇਸ਼ਨ ਚੱਲਣੀ ਹੈ ਅਤੇ Charanjit singh Channi ਦੇ ਮੂੰਹ ਦੇ ਨੂੰ ਵੇਖ ਕੇ ਜਾਂ ਉਹਦੇ ਚਿਹਰੇ ਨੂੰ ਦੇਖ ਕੇ ਲੋਕਾਂ ਨੇ ਕਾਂਗਰਸ ਪਾਰਟੀ ਨੂੰ ਵੋਟਾਂ ਪਾ ਦੇਣੀਆਂ ਨੇ, ਕਿਉਂਕਿ ਜਿਸ ਤਰ੍ਹਾਂ ਆਮ ਆਦਮੀ ਪਾਰਟੀ ਲੋਕਾਂ ਦੇ ਦਿਲਾਂ ਦੇ ਵਿੱਚੋਂ ਹੁਣ ਲਹਿ ਚੁੱਕੀ ਹੈ, ਜੇਕਰ ਹੁਣ ਮੌਕੇ ਤੇ ਚੌਕਾ ਮਾਰ ਦਿੱਤਾ ਜਾਂਦਾ ਹੈ Charanjit singh Channi ਨੂੰ ਪ੍ਰਧਾਨ ਬਣਾ ਕੇ ਅਤੇ ਇਹ ਵੀ ਕਹਿ ਦਿੱਤਾ ਜਾਂਦਾ ਹੈ ਕਿ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਇਹੀ ਪ੍ਰਧਾਨ ਮੁੱਖ ਮੰਤਰੀ ਦਾ ਚਿਹਰਾ ਹੋਵੇਗਾ, ਤਾਂ ਫਿਰ ਜਿਹੜੀ ਵੀਹ ਤੋਂ ਪੱਚੀ ਪਰਸੈਂਟ ਜਿਹੜਾ ਥੋੜ੍ਹੀ ਘੱਟ ਕੋਸ਼ਿਸ਼ ਕਰਨੀ ਪਵੇਗੀ ਕਾਂਗਰਸ ਦੀ ਕਾਂਗਰਸ ਪਾਰਟੀ ਦੀ ਹਾਈ ਕਮਾਂਡ ਨੂੰ ਅਤੇ ਇਹ ਕਾਂਗਰਸ ਦੇ ਆਗੂਆਂ ਨੂੰ। ਇਸ ਨੂੰ ਲੈ ਕੇ ਖਬਰ ਆ ਰਹੀ ਹੈ ਮੀਡੀਆ ਰਿਪੋਰਟ ਤੋਂ ਕਿ Charanjit singh Channi ਹੀ ਜਿਹੜੇ ਨੇ ਉਹ ਕਾਂਗਰਸ ਪਾਰਟੀ ਵੱਲੋਂ ਪ੍ਰਧਾਨ ਹੋਣਗੇ ਅਤੇ Charanjit singh Channi ਹੀ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਐਜ਼ ਏ ਮੁੱਖ ਮੰਤਰੀ ਦਾ ਚਿਹਰਾ ਹੋਣਗੇ। ਧੰਨਵਾਦ।